ਗੁਰਚਰਨ ਸਿੰਘ।
ਇਹ ਚਰਨ ਜੀ, ਇਹ ਕਿ- ਕਿੰਨੇ ਵਜੇ ਦੇ ਕਰੀਬ ਤੁਹਾਨੂੰ ਇਤਲਾਹ ਮਿਲਦੀ?
ਇਹ ਭਾਜੀ ਕਿਤੇ ਸਾਨੂੰ ਥੋੜੀ ਦੇਰ ਪਹਿਲਾਂ ਇਤਲਾਹ ਮਿਲੀ ਆ, ਅਸੀਂ ਉਸੇ ਟਾਈਮ ਇੱਥੇ ਆ ਗਏ ਆ। ਬਾਕੀ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਜੋ ਬਣਦੀ ਕਾਰਵਾਈ ਕਰਦੇ ਆ।
ਸਰ, ਕਿੱਥੋਂ ਦੀ ਲਾਸ਼ ਆ ਰਹੀ ਸੀ, ਕਿੱਥੇ ਆ ਕੇ ਰੁਕੀ ਹੈ?
ਲਾਸ਼ ਕਿਤੇ ਪਿੱਛੋਂ ਹੀ ਆ ਰਹੀ ਆ ਸਰ, ਸਾਨੂੰ ਇੱਥੇ ਦਾ ਪਤਾ ਲੱਗਿਆ, ਅਸੀਂ ਉਸੇ ਟਾਈਮ ਆ ਗਏ।
ਕਿਹੜੀ ਜਗ੍ਹਾ ਤੇ ਲਾਸ਼ ਰੁਕੀ ਗਈ ਹੈ?
ਹਾਂਜੀ।
ਇਹ ਕਿਹੜੀ ਜਗ੍ਹਾ ਹੈਗੀ ਹੈ?
ਕਿਹੜੀ ਹੈ ਮੇਨ ਜਗ੍ਹਾ?
ਇਹ ਫੋਕਲ ਪੁਆਇੰਟ ਆ ਜੀ।
ਮੈਂ ਦੱਸਿਆ ਜਾ ਰਿਹਾ ਦੋ ਨੌਜਵਾਨਾਂ ਵੱਲੋਂ ਕਿਹੜੀ ਨਹਿਰ ਤੋਂ ਛਲ- ਅਹ ਲਾਸ਼ ਨੂੰ ਕੱਢ ਕੇ ਸਾਈਡ ਤੇ ਰੱਖ ਦਿੱਤਾ ਗਿਆ।
ਇਹ ਤੇ ਨੌਜਵਾਨਾਂ ਨੇ ਜਦੋਂ ਸਾਨੂੰ ਦੱਸਿਆ ਹੋਊਗਾ, ਅਸੀਂ ਉਸੇ ਟਾਈਮ ਪਹੁੰਚ ਗਏ ਆ।
ਜੀ।
ਬਣਦੀ ਕਾਰਵਾਈ ਕਰਾਂਗੇ। ਸਰ।
ਕੀ ਇਹਦੀ ਪਛਾਣ ਹੋਈ ਹੈ?
ਨਹੀਂ, ਅਜੇ ਕੋਈ ਪਹਿਚਾਣ ਨਹੀਂ।
ਕਿੱਥੇ ਦਾ ਰਹਿਣ ਵਾਲਾ ਕੋਈ ਪਤਾ?
ਨਹੀਂ, ਕੁਝ ਨਹੀਂ ਪਤਾ ਜੀ ਅਜੇ।
ਪਿੱਛੋਂ ਆਈ ਹੈ ਨਹਿਰ ਤੋਂ?
ਹਾਂਜੀ, ਪਿੱਛੋਂ ਆਈ ਹੈ ਜੀ।
ਕੀ ਕਾਰਵਾਈ ਕੀਤੀ ਜਾਏਗੀ?
ਜੋ ਬਣਦੀ ਕਾਰਵਾਈ ਕੀਤੀ ਜਾਊ ਪਹਿਲਾਂ।
ਦੱਸਿਆ ਜਾਂਦਾ ਪਿੱਛੋਂ ਆਦਮਪੁਰ ਵੀ ਪੈਂਦਾ, ਬੱਲਾ ਵੀ ਪੈਂਦਾ, ਮਕਸੂਦਾ ਥਾਣਾ ਵੀ ਪੈਂਦਾ ਹੈਗਾ।
ਇਹ ਨਹੀਂ ਪਤਾ ਭਾਜੀ।
ਬਾਕੀ- ਬਾਕੀ ਸਟੇਸ਼ਨਾਂ ਦਿਹਾਤੀਆਂ ਨੇ ਕਿਉਂ ਨਹੀਂ ਇਸ ਨੂੰ ਲਾਸ਼ ਨੂੰ ਜਿਹੜਾ ਰੋਕਿਆ ਗਿਆ ਹੈਗਾ?
ਪਤਾ ਨਹੀਂ ਭਾਜੀ, ਬਾਕੀ ਉਹਨਾਂ ਨੂੰ ਚਾਹੀਦਾ ਜਿ- ਜਿਨ੍ਹਾਂ ਦੇ ਏਰੀਏ ਵਿੱਚ ਆ, ਸਾਡੇ ਏਰੀਏ 'ਚ ਆ ਗਏ ਤਾਂ ਅਸੀਂ ਉਸੇ ਟਾਈਮ ਆ ਗਏ।